ਕੀ ਨਾਮ ਹੈ ਬਾਈ ਤੁਹਾਡਾ?
ਭਗਵਾਨ ਸਿੰਘ, ਪਿੰਡ ਦੀਪ ਸਿੰਘ।
ਬਾਈ ਜੀ, ਕੀ ਮਸਲਾ ਹੋਇਆ ਤੁਹਾਡੇ ਪਿੰਡ ਜੀ?
ਗੁਰੂ ਘਰ ਦਾ ਮਸਲਾ ਜੀ, ਨਿੱਜੀ ਸਾਡਾ ਕੋਈ ਮਸਲਾ ਨਹੀਂ ਬਾਈ ਜੀ।
ਹੂੰ ਹੂੰ ਹੂੰ
ਇਹ ਗੁਰੂ ਘਰ ਦੀ ਜ਼ਮੀਨ ਸੀਗੀ, ਸਟੱਡੀ ਨੇ ਲਿਖ ਕੇ ਦਿੱਤੀ ਹੋਈ ਆ, ਪੁਰਾਣੀਆਂ ਕਮੇਟੀਆਂ ਵੀ ਲਿਖ ਕੇ ਦਿੱਤੀ ਆ, ਇਹਨੂੰ ਠੇਕੇ ਦਿੱਤੀ ਹੋਈ ਸੀਗੀ।
ਹੂੰ ਹੂੰ ਹੂੰ
ਤੇ ਪਹਿਲਾਂ ਦਾ ਮੈਂ ਠੇਕਾ ਦਿੰਦਾ, ਦੋ ਕੁ ਸਾਲ ਇਹ ਪਾਉਂਦਾ ਰਿਹਾ, ਤਿੰਨ ਸਾਲ ਠੇਕਾ, ਤੇ ਮੁੜ ਕੇ ਕਮੇਟੀ ਨੂੰ ਆਂਹਦਾ ਰਿਹਾ ਵੀ ਜ਼ਮੀਨ ਆਹ ਫਸਲ ਮਾੜੀ ਹੋਈ ਆ, ਗਾਂਹ ਦੇਊਂਗਾ, ਗਾਂਹ ਦੇਊਂਗਾ, ਦੋ ਦੋ ਤਿੰਨ ਸਾਲ ਇਹਨੇ ਲੰਘਾ ਤੇ।
ਹੂੰ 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 ਹੂੰ
ਉਸ ਤੋਂ ਬਾਅਦ ਠੇਕਾ ਨਹੀਂ ਦਿੱਤਾ ਗਾ। ਉਸ ਤੋਂ ਬਾਅਦ ਅਸੀਂ ਉੱਤਾ ਚੱਕਿਆ, ਅਸੀਂ ਕਿਹਾ ਵੀ ਜਾਂ ਜ਼ਮੀਨ ਛੱਡ ਦੇ ਜਾਂ ਠੇਕਾ ਦੇ ਦੇ।
ਹੂੰ ਹੂੰ
ਇਹਨਾਂ ਦਾ ਮੈਂ ਜ਼ਮੀਨ ਤਾਂ ਛੱਡਣੀ ਨਹੀਂ ਤੇ ਮਰਨ ਨੂੰ ਮਰ ਜਾ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਇਹੀ ਮੰਗ ਕਰਦੇ ਵੀ ਗੁਰੂ ਘਰ ਦੀ ਜ਼ਮੀਨ ਤੇ ਗੁਰੂ ਘਰ ਨੂੰ ਮਿਲਣੀ ਚਾਹੀਦੀ ਹੈ।
ਹੂੰ ਹੂੰ ਤੁਹਾਡੇ ਨਾਲ ਕ- ਪਹਿਲਾਂ ਵੀ ਲੜਾਈ ਹੋਈ ਇੱਕ ਵਾਰੀ?
ਪਹਿਲਾਂ ਵੀ ਹੋਈ ਇੱਕ ਦੋ ਵਾਰ।
ਹੂੰ ਹੂੰ ਉਦੋਂ ਕੀ ਤੁਹਾਡਾ ਰਾਜੀਨਾਮਾ ਹੋਇਆ ਸੀ?
ਰਾਜੀਨਾਮਾ ਸਾਡਾ ਕੋਈ ਨਹੀਂ, ਇਹਨਾਂ ਨੇ ਕੇਸ ਲਾਤਾ ਸੀਗਾ ਤੇ ਉਧਰੋਂ ਸਟੱਡੀ ਨੇ ਕੇਸ ਲਾਤਾ ਸੀਗਾ, ਜ਼ਮੀਨ ਸਟੱਡੀ ਦੀ ਆ।
ਹੂੰ ਹੂੰ ਹਾਂਜੀ। ਹੂੰ ਹੂੰ
ਤੇ ਐਸ ਐਚ ਓ ਕੋਲ ਸਾਨੂੰ ਸੱਦਿਆ ਸੀ ਇਹਨਾਂ ਨੇ।
ਹਾਂਜੀ।
ਝੋਨਾ ਲੱਗਾ ਸੀਗਾ ਤੇ ਇਹ ਐਸ ਐਚ ਓ ਦਾ ਵੀ ਤੁਹਾਡੇ ਦੋਵਾਂ ਧਿਰਾਂ 'ਚੋਂ ਝੋਨਾ ਨਹੀਂ ਕਿਸੇ ਨੇ ਵੱਢਣਾ ਗਾ, ਮੈਂ ਪੰਤਾਲੀ ਲਾ ਦੂੰਗਾ ਤੇ ਜੇ ਵਢਾਇਆ ਤਾਂ ਮੈਂ ਵਢਾਊਂਗਾ ਜਾ ਕੇ।
ਹੂੰ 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 ਹੂੰ
ਇਹਨਾਂ ਨੇ ਝੋਨਾ ਵੱਢ ਲਿਆ ਚੋਰੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਦੇ ਅੱਗੇ ਹੁਣ?
ਸਰਕਾਰ ਦੇ ਅੱਗੇ ਇਹ ਮੰਗ ਕਰਦੇ ਵੀ ਗੁਰੂ ਘਰ ਦੀ ਜ਼ਮੀਨ ਆ ਤੇ ਗੁਰੂ ਘਰ ਨੂੰ ਮਿਲਣੀ ਚਾਹੀਦੀ ਆ।
ਹੂੰ ਹੂੰ
ਜੇ ਕੋਈ ਸਾਨੂੰ ਪ੍ਰੂਫ ਵਿਖਾਉਂਦਾ ਜ਼ਮੀਨ ਦਾ, ਤਾਂ ਅਸੀਂ ਜ਼ਮੀਨ ਛੱਡਣ ਨੂੰ ਤਿਆਰ ਹਾਂ।
ਹੂੰ
ਹਾਂ, ਬਾਕੀ ਮੇਰੇ ਮੁੰਡਾ ਦੀ ਇਹਨਾਂ ਨੇ ਮਾਰਕੁੱਟ ਕੀਤੀ ਆ ਦੋਵਾਂ ਨੇ,
ਪਰ ਸਾਡੀ ਗੁਰੂ ਘਰ ਦੀ ਜ਼ਮੀਨ,
ਹੂੰ ਹੂੰ
ਦੋਵਾਂ ਦੀ। ਇਹਨਾਂ ਦੀਆਂ ਬੁੜੀਆਂ ਨੇ ਕੇਸ ਪੱਟਿਆ, ਮੇਰਾ ਗੁਰਸਿੱਖ ਬੱਚਾ, ਉਹਦੇ ਕੇਸ ਪੱਟਿਆ, ਦਾੜ੍ਹੀ ਪੱਟੀ ਆ, ਜੇ ਸਿਰ ਵਾਲਾ ਕੰਘਾ ਉਹ ਇਹਨਾਂ ਨੇ ਖੋਹਿਆ, ਬੇਅਦਬੀ ਕੀਤੀ ਆ।
ਹੂੰ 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 ਹੂੰ
ਇਸ ਇਸ ਚੀਜ਼ ਦੀ ਮੰਗ ਕਰਨ ਕਰਦਾ ਮੈਂ ਵੀ ਇਹਦੇ 'ਤੇ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹੂੰ ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਕੀ ਤੁਹਾਡੇ ਨਾਲ ਜਿਹੜਾ ਲੜਾਈ ਦਾ ਮਸਲਾ ਵਾਪਰਿਆ ਇੱਥੇ?
ਹਾਂਜੀ, ਉਹ ਮੇਰਾ ਬ੍ਰਦਰ ਤੇ ਇੱਕ ਗੁਰਦੁਆਰੇ ਦਾ ਪ੍ਰਧਾਨ ਖੇਤ ਗਏ ਸੀ।
ਹੂੰ ਹਾਂਜੀ।
ਇਹ ਖੇਤ ਸਰੋਂ ਬੀਜ ਸਰੋਂ ਬੀਜੀ ਜਾਂਦੇ ਸੀਗੇ।
ਹੂੰ
ਉਹ ਇਹਨਾਂ ਨੂੰ ਸਰੋਂ ਬੀਜਣ ਤੋਂ ਰੋਕਦੇ ਸੀਗੇ। ਸਾਡਾ ਰੌਲਾ ਚੱਲ ਰਿਹਾ ਸੀ ਪੈਲੀ ਦਾ, ਤੇ ਇਹਨਾਂ ਨਾਲ ਉਹ- ਇਹ- ਇਹਨਾਂ ਨੇ ਉਹਨਾਂ ਉਹਨਾਂ ਨੂੰ ਧੱਕੇ ਧੁੱਕੇ ਮਾਰੇ, ਲੜਾਈ ਹੋਈ ਇਹਨਾਂ ਦੀ।
ਹੂੰ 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 ਹੂੰ
ਤੇ ਮੇਰੇ ਬ੍ਰਦਰ ਦੇ ਇਹਨਾਂ ਨੇ ਕੇਸਾਂ ਨੂੰ ਹੱਥ ਪਾਇਆ, ਕੇਸ ਪੱਟੇ ਮੇਰੇ ਬ੍ਰਦਰ ਦੇ, ਬੇਅਦਬੀ ਕੀਤੀ।
ਹਾਂਜੀ। ਹੂੰ ਹੂੰ ਹਾਂਜੀ।
ਅੰਮ੍ਰਿਤਧਾਰੀ ਮੇਰਾ ਬ੍ਰਦਰ। ਤੇ ਆਹੀ ਰੌਲਾ ਸਾਡਾ, ਉੱਥੋਂ ਸਾਡਾ ਰੌਲਾ ਨਿਬੜ ਗਿਆ ਬਾਅਦ 'ਚ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਅੱਗੇ?
ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਆ ਕਿ ਕੇਸਾਂ ਦੇ ਬੇਅਦਬੀ ਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਹੂੰ
ਜਿਹੜੀ ਗੁਰੂ ਘਰ ਦੀ ਜ਼ਮੀਨ ਆ,
ਜਿਹੜੀ ਗੁਰੂ ਘਰ ਦੀ ਜ਼ਮੀਨ ਆ, ਉਹ
ਹੂੰ
ਉਹ ਗੁਰੂ ਘਰ ਨੂੰ।
ਉਹ ਗੁਰੂ ਘਰ ਨੂੰ ਮਿਲਣੀ ਚਾਹੀਦੀ।
ਛੁੱਟਣੀ ਚਾਹੀਦੀ ਆ, ਗੁਰੂ ਘਰ ਨੂੰ ਮਿਲਣੀ ਚਾਹੀਦੀ ਆ।
ਸਰ, ਹਥਿਆਰ ਵੀ ਦਿਖਾਏ ਤੁਹਾਡੇ ਹੱਥ ਵੀ ਹਥਿਆਰ ਫੜੇ ਹੋਏ ਹੈ।
ਹਾਂਜੀ, ਹਥਿਆਰ ਹੈਗੇ ਜੀ ਸਾਡੇ ਕੋਲੇ।
ਹੂੰ
ਜਦੋਂ ਮੇਰੇ ਬ੍ਰਦਰ ਦੇ ਕੇਸਾਂ ਦੀ ਬੇਅਦਬੀ ਕੀਤੀ ਆ, ਫਿਰ ਗੁੱਸਾ ਤਾਂ ਆਉਂਦਾ ਹੀ ਆ ਜੀ।
ਹਾਂ
ਬੰਦ ਬਣਾ ਗਈ
ਹੂੰ ਹੂੰ
ਫਿਰ ਹਥਿਆਰ ਅਸੀਂ ਲਿਆਏ ਆ। ਉਹਨਾਂ ਨੇ ਵੀ ਸਾਡੇ ਮਾਰੇ ਆ।
ਉਹਨਾਂ ਕੋਲੇ ਬਰਛੇ ਛੇਲੇ ਸੀਗੇ।
ਉਹਨਾਂ ਕੋਲੇ ਵੀ ਬਰਛਾ ਸੀਗਾ, ਕਹੀ ਸੀਗੀ।
ਹੂੰ ਹੂੰ
ਉਹਨਾਂ ਨੇ ਵੀ ਸਾਡੇ ਹਥਿਆਰ ਮਾਰੇ ਆ।
ਸਾਹਿਬ ਮੈਂ ਬਾਤ ਕਰਦਾ।
ਸੱਟ ਲੱਗੀ ਆਵੇ ਬਾਂਹ ਤੇ ਵਿਖਾ ਦੇ।
ਸੱਟ ਲੱਗੀ ਆਵੇ ਬਾਂਹ ਤੇ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਬਸ ਮੰਗ ਇਹੀ ਆ, ਗੁਰਦੁਆਰਾ ਸਾਹਿਬ ਸਾਹਿਬ ਦੀ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਮਿਲਣੀ ਚਾਹੀਦੀ ਆ। ਬਸ ਇਹੀ ਮੰਗ ਆ ਸਾਡੀ, ਗੁਰਦੁਆਰਾ ਸਾਹਿਬ ਦੀ ਜ਼ਮੀਨ ਛੱਡ ਦੇਣ।
ਸਾਡਾ ਕੋਈ ਨਿੱਜੀ ਰੌਲਾ ਨਹੀਂ ਕਿਸੇ ਨਾਲ।
ਸਾਡਾ ਕੋਈ ਨਿੱਜੀ ਰੌਲਾ ਨਹੀਂ ਗਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।